ਹਾਏ ਹਾਏ ਮੰਮੀ, ਨਿਕਲ ਆਓ ਨਾ, ਮੈਨੂੰ ਤੁਸੀਂ ਨਹਾਉਣ ਧੋਣ ਦੇਣ ਡੇ ਜੇ।
ਨਿਕਲਣਾ ਕੀ ਆ, ਮੈਂ ਤੇ ਚੁੰਨੀ ਲੈਣ ਡੈ ਪਈ ਉੱਤੇ ਮਨਪ੍ਰੀਤ। ਮੈਂ ਆਖਣ ਡਈ ਵੀ ਆਹ ਸੂਟ ਤੇਰੇ ਤੇਲ ਵਾਲੇ ਦਿਨ ਨਾ ਪਾ ਲੂੰਗੀ, ਹੱਥ ਭਰਾ ਵਾ।
ਤੇ ਹੋਰ ਪੇਕਿਆਂ ਨੇ ਦਿੱਤਾ ਤੇ ਤੇਲ ਤੇ ਹੀ ਪਾਉਣਾ ਹੁਣ।
ਪੇਕਿਆਂ ਨੇ ਪੁੱਤ ਦੋ ਦਿੱਤੇ ਆ ਤੇ ਦੂਜਾ ਬਰਾਤ ਵਾਲੇ ਦਿਨ ਪਾਉਂਗੀ ਤੇ ਆਹ ਜਿਹੜਾ ਵਾ ਇਹ ਤੇਲ ਵਾਲੇ ਦਿਨ ਪਾ ਲਾਂਗੇ।
ਠੀਕ ਆ, ਸੋਹਣਾ ਲੱਗਣ ਡਿਆ ਵਾ।
ਤੇ ਮੈਂ ਹੁਣ ਜਿੱਦਾਂ ਜਾਣਾ ਵਾ ਤੇ ਟੇਲਰ ਨੂੰ ਦੱਸ ਦਾਂਗੇ, ਜੇ ਤੇ ਕੋਈ ਸਹੀ ਆ ਤਾਂ ਵੀ ਦੱਸ ਦੇ, ਜੇ ਕੋਈ ਨੁਕਸ ਵਾ।
ਹੁਣ ਤੇ ਆਪ ਹੀ ਵੇਖ ਲਿਓ, ਵੱਖੀਆਂ ਵੁੱਖੀਆਂ ਨਹੀਂ ਨੰਗੀਆਂ ਹੋਣੀਆਂ।
ਨਹੀਂ, ਵੱਖੀਆਂ ਤੇ ਵੇਖ ਆਵੇ ਕਿੱਥੇ ਤੱਕ ਵੱਜੀ ਆ।
ਆਹੋ, ਫੇਰ ਤੁਹਾਨੂੰ ਪਤਾ ਡੈਡੀ ਕੋ ਗਾਲਾਂ ਬਹੁਤ ਪੈਂਦੀਆਂ ਤੁਹਾਨੂੰ।
ਆਹੋ। ਨਹੀਂ, ਵੱਖੀਆਂ ਠੀਕ ਆ, ਪਰ ਨਾ ਓਦਾਂ ਜਿੱਦਾਂ ਵੀ ਨੀਵੇਂ ਉੱਚੇ ਦੀ ਗੱਲ ਵਾ ਨਾ, ਬਹੁਤਾ ਨੀਵਾਂ ਮੈਨੂੰ ਚੰਗਾ ਨਹੀਂ ਲੱਗਦਾ। ਹੁਣ ਦੱਸ ਦੇ ਇੰਨਾ ਕੁ ਰਖਾਵਾਂ ਕਿ ਬਾਕੀ ਦੂਜਾ?
ਨਹੀਂ ਮੰਮੀ, ਨੀਵੇਂ ਦੀ ਆਪਣੀ ਮਰਜ਼ੀ ਕਰਿਓ, ਬਸ ਵੱਖੀਆਂ ਨਹੀਂ ਦਿਖਣੀਆਂ।
ਨਹੀਂ, ਵੱਖੀਆਂ ਠੀਕ ਵਾ। ਆਹ ਉਹਦਾ ਚੰਗਾ ਲੱਗਾ ਤੇਲ ਵਾਲੇ ਦਿਨ।
ਹਾਂ, ਨਹੀਂ ਚੰਗਾ ਲੱਗਾ, ਤੇਲ ਵਾਲੇ ਦਿਨ ਇਹੋ ਚੱਲ ਜਾਣਾ।
ਮੈਂ ਆਪਣੀ ਧੀ ਦੇ ਤੇਲ ਵਾਲੇ ਦਿਨ ਪਾਉਣਾ ਸੂਟ ਕਾ।
ਮੇਰਾ ਨਹੀਂ ਆਇਆ ਸਿਪ ਕੇ ਤੇ ਤੁਹਾਡਾ ਆ ਗਿਆ ਪਹਿਲਾਂ।
ਹੁਣ ਆਪਾਂ ਜਾਂਦੇ ਆ ਇਹੋ ਕੰਮ ਹੀ ਕਰਨਾ ਵਾ ਫ੍ਰੀ ਹੋ ਕੇ।
ਹਾਂ।
ਜਿਹੜੇ ਸੀਪ ਗਏ ਉਹ ਲੈ ਆਉਣੇ ਹੋਰ ਤੇ ਦੂਜਿਆਂ ਦਾ ਸੁਨਾਹ ਦੇ ਆਉਣਾ ਵੀ ਛੇਤੀ ਕਰ ਦੋ।
ਤੇ ਹੋਰ ਮੈਨੂੰ ਵੀ ਪਾ ਕੇ ਪਤਾ ਲੱਗੂ ਫੇਰ ਹੀ ਆ।
ਹੁਣ ਦਿਨ ਕਿਹੜੇ? ਤੇ ਹੁਣ ਮੈਂ ਫਿਰ ਦੂਜਾ ਪਾ ਲੈਨੀ ਆ।
ਚੱਲ ਪਾ ਲਓ ਫਿਰ।
ਹਾਂਜੀ, ਬਸ ਆ ਗਏ, ਆ ਗਏ 2 ਮਿੰਟਾਂ 'ਚ ਹੀ। ਹਾਂਜੀ ਹਾਂਜੀ ਭਾਜੀ, ਆ ਗਏ। ਠੀਕ ਹੈ, ਠੀਕ ਠੀਕ, ਕੋਈ ਨਹੀਂ। ਆਹ ਬਸ ਤਿਆਰ ਹੀ ਆ ਕੇ। ਹਾਂਜੀ ਹਾਂਜੀ ਹਾਂਜੀ। ਗੁਰਜੋਤ।
ਹਾਂਜੀ।
ਕਿੱਥੇ ਆ ਮੰਮੀ ਤੇਰੀ ਹੋਣੀ ਤੇ ਹੋ ਗਈਆਂ ਤਿਆਰ?
ਉਹ ਸੂਟ ਪਾ ਪਾ ਵੇਖਣ ਡਏ ਆ ਅੰਦਰ।
ਸੂਟ ਪਾ ਪਾ ਵੇਖਣ ਡਈਆਂ?
ਹਾਂਜੀ।
ਕਿਉਂ, ਸੂਟ ਹੀ ਨਹੀਂ ਪਸੰਦ ਆਉਂਦੇ ਉਹਨਾਂ ਨੂੰ?
ਪਸੰਦ ਹੀ ਨਹੀਂ ਆਉਂਦੇ ਉਹਨਾਂ ਨੂੰ, ਕਦੀ ਕੋਈ ਪਾ ਲੈਂਦੇ ਆ, ਕਦੀ ਕੋਈ।
ਦੱਸ, ਇਹਨਾਂ ਨੇ ਨਵੇਂ ਅਜੇ ਹੁਣੇ ਪਾ ਕੇ ਬਹਿ ਜਾਣਾ ਵਾ।
ਪਤਾ ਨਹੀਂ, ਪੁੱਛੋ ਜਾ ਕੇ ਉਹਨਾਂ ਨੂੰ।
ਜਾਂ ਵੇਖ ਉਹਨਾਂ ਨੂੰ ਕੱਢ, ਉਹਨਾਂ ਕਹ ਨਿਕਲੋ ਬਾਹਰ, ਉਹਨਾਂ ਦਾ ਏਜੰਸੀ ਵਾਲਿਆਂ ਦਾ ਫੋਨ ਆ ਗਿਆ ਵਾ।
ਮੰਮੀ ਨਿਕਲ ਆਓ। ਲੈ ਮੰਮੀ ਆ ਗਿਆ ਈ ਓ।
ਕੀ ਆਂਦਾ?
ਗੁਰਜੋਤ।
ਦੀਦੀ, ਡੈਡੀ ਡੇ ਸੱਦਣ ਮੰਮੀ ਨੂੰ।
ਚੱਲ ਪੁੱਤ, ਕੀ ਆਂਦੇ, ਫੋਨ ਆਇਆ ਕੋਈ?
ਮੰਮੀ ਆ ਤੇ ਜ਼ਿਆਦਾ ਸੋਹਣਾ ਲੱਗਾ ਵਾ ਸਗੋਂ।
ਫੋਨ ਆਉਣ ਡਿਆ ਕਹਿੰਦੇ।
ਹੈਂ?
ਆ ਜ਼ਿਆਦਾ ਸੋਹਣਾ ਲੱਗਾ ਈ ਓ।
ਉਹ ਪੁੱਤ ਫਿਰ ਹੁਣ ਪਿੰਕ ਆ ਨਾ, ਸੂਹਾ ਸੂਹਾ ਜੂਆ ਤਾਂ ਕਰਕੇ।
ਹਾਂ।
ਹੁਣ ਇਹ ਸ਼ਹਿਰ ਬਾਜ਼ਾਰ ਜਦੋਂ ਜਾਣਾ ਫਿਰ ਇਦਾਂ ਦੇ ਚੰਗੇ ਲੱਗਦੇ ਆ।
ਗੱਲ ਸੁਣਿਓ ਡੈਡੀ ਦੀ, ਫੋਨ ਆਉਣ ਡਿਆ ਉਹਨਾਂ ਨੂੰ ਕਹਿੰਦੇ ਏਜੰਸੀ ਵਿੱਚੋਂ।
ਚੱਲ ਫਿਰ ਮੈਂ ਜਾਵਾਂ, ਤੂੰ ਫਟਾਫਟ ਤਿਆਰ ਹੋ ਜਾ, ਮੈਂ ਸੁਣ ਲਾਂ ਗੱਲ।
ਮੈਂ ਤੇ ਨਹਾਉਣਾ ਵਾ ਹਜੇ।
ਆਹੋ, ਸੁਣ ਲਾਂ ਮੈਂ ਗੱਲ।
ਦੱਸ ਕਿੰਨਾ ਟਾਈਮ ਹੋ ਗਿਆ ਈ ਉਹ, ਅਜੇ ਤਿਆਰ ਹੀ ਨਹੀਂ ਹੋਈਆਂ ਉਹ।
ਉਹ ਆ ਗਿਆ।
ਹੈ?
ਨਾ ਡੈਡੀ, ਮੈਂ ਵੀ ਜਾਣਾ ਵਾ।
ਪੁੱਤ ਤੂੰ ਕੀ ਕਰਨਾ ਵਾ? ਅੱਜ ਗੱਡੀ ਥੋੜਾ ਲੈਣ ਚੱਲੇ ਆਪਾਂ, ਅੱਜ ਤੇ ਕਾਗਜ਼ ਪੱਤਰ ਹੀ ਬਣਾਉਣੇ ਆ।
ਤੇ ਮੈਂ ਘਰੇ ਕੀ ਕਰੂੰ ਇਕੱਲਾ?
ਪੁੱਤ
ਡੈਡੀ ਵਿਚਾਰੇ ਨੂੰ ਲੈ ਜਾਂਦੇ ਆ ਫਿਰ ਵੀ।
ਪੁੱਤ ਵੇਖ ਕਿੰਨਾ ਸਮਾਨ ਆਪਾਂ ਘਰ ਬਣਾਇਆ ਵਾ, ਘਰ ਸੁੰਜਾ ਨੀਗਾ ਛੱਡਣਾ।
ਲੋਕ ਲੱਗਣਾ ਹੀ ਆ ਘਰ ਨੂੰ।
ਪੁੱਤ ਲੋ ਤੇ ਲੱਗਣਾ ਵਾ, ਇੱਥੇ ਦੁਪਹਿਰਾਂ ਨੂੰ ਕੌਣ ਵੇਂਦਾ ਵਾ, ਕਿਸੇ ਦੇ ਘਰਾਂ ਵੱਲ ਵੇਂਦਾ ਵਾ ਕੋਈ?
ਸਹੀ ਆ ਗੱਲ।
ਤੂੰ ਘਰ ਇੱਥੇ ਰਵੇਂਗਾ ਤੇ ਜਿੱਦਣ ਗੱਡੀ ਲੈਣ ਜਾਊਂਗਾ ਨਾ ਪੁੱਤ, ਉਦਣ ਤੂੰ ਚੱਲ ਜੀ। ਅੱਜ ਤੇ ਕਾਗਜ਼ ਪੱਤਰ ਹੀ ਬਣਾਉਣ ਚੱਲੇ ਅਸੀਂ।
ਫਿਰ ਫੋਨ ਘਰੇ ਛੱਡ ਦਿਓ।
ਹੈਂ?
ਫੋਨ ਆਪਣਾ ਘਰੇ ਛੱਡ ਦਿਓ।
ਹਾਂ, ਬਸ ਫੇਰ ਨਹੀਂ ਕੋਈ ਚੱਕਰ ਹੈਗਾ।
ਲੈ, ਫੋਨ ਤੇ ਬਸ
ਫੇਰ ਭਾਵੇਂ ਚੋਰ ਇੱਥੋਂ ਘਰੋਂ ਹੋ ਜਾਣੇ, ਇਹਨੂੰ ਵੀ ਕਿਹੜਾ ਪਤਾ ਲੱਗਣਾ।
ਤੂੰ ਤੇ ਫਿਰ ਫੋਨ ਤੇ ਲੱਗਾ ਰਹਿਣਾ।
ਤੇ ਹੋਰ ਕੀ ਕਰਨਾ ਫਿਰ ਮੈਂ?
ਤੇ ਪੁੱਤ ਬਾਹਰ ਧਿਆਨ ਰੱਖੀਦਾ ਵਾਗੇ।
ਬਾਹਰ ਇੰਨੀ ਗਰਮੀ ਵਿੱਚ ਮੈਂ ਕੀ ਧਿਆਨ ਰੱਖੂੰਗਾ?
ਦੱਸ, ਇੱਕ ਤਾਂ ਇੰਨੇ ਸੋਲ
ਗਰਮੀ ਬਹੁਤ ਲੱਗਦੀ ਆ। ਤੇ ਜਦੋਂ ਗਰਮੀ 'ਚ ਉੱਥੇ ਜਾਣਾ ਪਿਆ ਸ਼ਹਿਰ ਤੋਂ, ਉਦੋਂ ਨਹੀਂ ਲੱਗਣੀ ਗਰਮੀ ਹੈ ਨਾ।
ਆ। ਚੱਲ ਕੋਈ ਨਹੀਂ, ਮੈਂ ਜਿਹੜੀ ਚੀਜ਼ੀ ਖਾਣੀ ਹੈ, ਜੋ ਖਾਣਾ ਮੇਰੇ ਪੁੱਤ ਨੂੰ ਦੱਸਦੀ, ਮੈਂ ਲੈ ਕੇ ਆਉਂਗਾ ਸ਼ਹਿਰੋਂ। ਹੈ ਤਾਂ ਤੂੰ ਘਰੇ ਰਵੀਂ ਚੰਗਾ ਪੁੱਤ, ਧਿਆਨ ਰੱਖੀਦਾ ਹੁੰਦਾ।
ਠੀਕ ਆ।
ਵੇਲਾ ਆਪਾਂ ਭੈਣ ਵਾਸਤੇ ਕਿੰਨਾ ਸਮਾਨ ਬਣਾ ਬਣਾ ਰੱਖਿਆ।
ਇੱਥੇ ਹੀ ਆ, ਕੋਈ ਨੀ, ਮੈਂ ਲੋਬੀ ਵਿੱਚ ਹੀ।
ਆਹ ਆਹ ਠੀਕ ਆ।
ਫੋਨ ਤੇ ਤੇ ਪੁੱਤ ਪੈਸੇ ਕਈ ਗੱਲਾਂ ਪੈਸੇ ਪੂਹੇ ਕਰਨਾ ਹੁੰਦਾ, ਕਈ ਕੁਛ ਕਰਨਾ ਹੁੰਦਾ ਵਾ।
ਆਹ
ਤੇ ਮੇਰਾ ਮਨ ਵਾ ਵੀ ਤੂੰ
ਚੱਲ ਮੈਂ ਆਪਣੇ ਵਾਲਾ ਛੱਡ ਜਾਊਂਗੀ ਡੈਡੀ ਨਾਲ, ਤੇ ਫਿਰ ਉਹ ਵੀ ਲਿੰਕ ਵਾ ਨਾ ਖਾਤਾ ਵੀ।
ਆਹੋ, ਨਹੀਂ ਨਹੀਂ, ਮੈਂ ਤੇ ਫਿਰ ਉਹਨੇ ਉਹ ਏਜੰਸੀ ਵਾਲਿਆਂ ਦਾ ਫੋਨ ਤੇ ਮੈਨੂੰ
ਆਹ ਇਹਨੇ ਤੇ
ਆਹੋ
ਮਿੰਟ ਮਿੰਟ ਤੇ ਆਉਣ ਡਿਆ। ਤੇ ਮੈਂ ਇਹ ਆਖਣ ਡਿਆ ਸੀ ਵੀ ਤੁਸੀਂ ਸੂਟ ਪਾ ਪਾ ਇੱਥੇ ਅੱਜ ਹੀ ਵੇਖ ਲੈਣੇ ਆ, ਤਾਂ ਤੁਸੀਂ ਤਿਆਰ ਹੀ ਨਹੀਂ ਹੋਈ, ਤੂੰ ਤਿਆਰ ਹੀ ਨਹੀਂ ਹੋਈ, ਜਾਣਾ ਨਹੀਂਗਾ।
ਆਉਂਦਿਆਂ ਨੂੰ ਕੋਇਨਸ ਖਰੀਦ ਲੈਣੇ ਆ ਹੋਰ ਮਗਰੋਂ। ਮੈਂ ਲੱਗੀ ਨਹਾਉਣ।
ਤੇ ਮੇਰਾ ਮਨ ਇਹ ਹੀ ਵੀ ਤੂੰ ਉਹਨੂੰ ਮਨਜੋਤ ਨੂੰ ਫੋਨ ਲਾ ਲੈਂਦੀ ਤੇ ਮਨਜੋਤ ਵੀ ਆਪਣਾ ਆਧਾਰ ਕਾਰਡ ਲੈ ਕੇ ਤੇ ਉੱਥੇ ਆ ਜਾਂਦਾ।
ਹਾਂ
ਪੁੱਤ ਮੇਰਾ ਮਨ ਵਾ ਵੀ ਆਪਾਂ ਦੇਣੀ ਦੀ ਹੈਗੀ ਗੱਡੀ ਤੇ ਸਿੱਧੀ ਗੱਡੀ ਉਹਦੇ ਮਨਜੋਤ ਦੇ ਨਾਂ ਤੇ ਹੀ ਕਰ ਦਈਏ।
ਹਾਂਜੀ, ਗੁਰਜੋਤ ਤੇਰਾ ਨਾਂ ਨਿਕਲਣ ਡਿਆ ਈ ਆ।
ਇਹਨੂੰ ਵੀ ਲੈ ਦਾਂਗੇ ਇੱਕ ਸੂਟ।
ਨਹੀਂ ਨਹੀਂ, ਉਹ ਗੁਰਜੋਤ ਆ ਗਿਆ, ਮਨਜੋਤ ਇਹਦਾ ਵੀ ਚਲੋ ਮਾਲਕ ਨੌਂਗਾ ਪਾ ਦੂਗਾ,
ਆ
ਕੋਈ ਨਹੀਂ, ਆਪਣੇ ਪੁੱਤ ਨੂੰ ਵੀ ਲੈ ਕੇ ਦਵਾਂਗੇ ਕਿ
ਲੈ ਦਾਂਗੇ ਕੋਈ ਨਹੀਂ। ਮੇਰਾ ਤਾਂ ਵੀ ਸਿੱਧਾ ਮਨਜੋਤ ਦੇ ਨਾਂ ਤੇ ਹੀ ਕਰ ਦਈਏ ਪੁੱਤ ਗੱਡੀ।
ਆ ਮੰਮੀ ਤੇ ਆਪ ਰਾਤੀ ਵੀ ਗੱਲਾਂ ਕਰਨ ਡੇ ਸੀਗੇ,
ਇਹੋ ਗੱਲਾਂ ਕਰਨ ਡਏ ਸੀ ਆਪਾਂ ਤੇ ਇਹ ਆਂਦੀ ਵੀ ਚੱਲ
ਅੱਛਾ,
ਮੈਂ ਕਿਹਾ ਵੇਖ ਲਓ ਫਿਰ।
ਸਹੀ ਆ ਗੱਲ, ਤੇ ਮੈਂ ਤਾਂ ਫਿਰ ਡੈਡੀ ਨੂੰ ਦੱਸਾਂਗੇ, ਤੁਸੀਂ ਕਹਿ ਤਾ ਪਹਿਲਾਂ ਹੀ ਸਗੋਂ ਚੰਗਾ ਹੋ ਗਿਆ।
ਨਹੀਂ ਨਹੀਂ, ਮੇਰਾ ਉਹਦੇ ਹੁਣ ਪ੍ਰਾਹੁਣੇ ਦੇ ਨਾਂ ਤੇ ਹੀ ਗੱਡੀ ਕਰੀਦੀ ਆ।
ਮੁੜ ਕੇ ਦੋਹਰੇ ਦੋਹਰੇ ਫੇਰ ਕਿੰਨੇ ਕਿੰਨੇ ਪੈਸੇ
ਹਾਂਜੀ,
ਆ ਮੁੜ ਕੇ ਹਾਂ, ਬਸ ਇਹੋ ਇਰਾਦਾ ਹੀ ਉਹ ਮੇਰਾ।
ਲੱਗਦੇ ਕਈ ਕੋ। ਨਾਲੇ ਜਿਹੜਾ ਗਿਫਟ ਹੀ ਅਸੀਂ ਉਹਨੂੰ ਦੇਣਾ ਵਾ।
ਚੱਲ ਹੁਣ ਖਲੋਤੀਆਂ ਗੱਲਾਂ ਨਾ ਕਰੀ ਜਾਓ, ਜਾਓਗਾ ਹੋ ਤਿਆਰ।
ਹਾਂ, ਚੱਲ ਨਹਾ ਲਾ ਪੁੱਤ, ਤੂੰ ਹੋ ਜਾ ਤਿਆਰ।
ਫਿਰ ਤੁਸੀਂ ਲਾ ਲਓ ਆਪੇ ਫੋਨ।
ਮੈਂ ਲਾ ਲਾਂ ਫੋਨ ਉਹਨੂੰ।
ਆਹੋ
ਨਹੀਂ, ਤੁਸੀਂ ਮੇਰੇ ਦੁਆਲੇ ਹੋਈ ਜਾਂਦੇ, ਸੂਟ ਪਾਵਾ ਵੇਖੀ ਜਾਂਦੀਆਂ ਵਾ। ਜਦੋਂ ਉਹ ਵੇਲੇ ਮੈਂ ਤੇਲ ਵਾਲੇ ਦਿਨ ਪਾਇਆ, ਜੇ ਕੋ ਹੋਇਆ ਘਾਟਾ ਵਾਧਾ ਤੇ ਮੈਂ ਉਹ ਵੇਲੇ ਦਰਜੀ ਕੋ ਜਾਣਾ ਮੁੜ ਕੇ ਵੀ ਟੇਲਰ ਕੋ ਜਾਊਂਗੀ, ਮੇਰਾ ਸੂਤਰ ਕਰ ਦੇ। ਕਾਹਲ ਨਹੀਂ ਆਈਦਾ ਹੁੰਦਾ।
ਮੰਮੀ, ਮੈਂ ਫਿਰ ਆਹੋ ਹੀ ਸੂਟ ਪਾ।
ਇਹੋ ਪਾ ਲਾ ਪੁੱਤ, ਕੋਈ ਨਹੀਂ, ਇਹੋ ਪਾ ਲਾ।
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ, ਕੀ ਕਰਨ ਡਿਆ? ਅੱਛਾ ਅੱਛਾ, ਠੀਕ ਆ ਠੀਕ ਆ, ਹਾਂ ਹਾਂ ਠੀਕ ਆ, ਸਾਰੇ ਪੁੱਤ ਸਾਰੇ ਠੀਕ ਆ। ਹਾਂ ਮੇਰਾ ਮਨ ਹੈ, ਨਹੀਂ ਨਹੀਂ, ਮੇਰਾ ਮਨ ਪਤਾ ਕੀ ਸੀ, ਮੇਰਾ ਮਨ ਸੀ ਵੀ ਤੂੰ ਆ ਜਾਂਦਾ ਸ਼ਹਿਰ ਨੂੰ, ਉਹ ਕੰਮ ਹੀ ਕੋਈ। ਆ ਲੈ ਮਨਪ੍ਰੀਤ ਨਾਲ ਗੱਲ ਕਰ ਲਾ,
ਲੈ।
ਆ ਕਰ ਲਾ ਉਹਨਾਂ ਗੱਲ।
ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ।
ਆਧਾਰ ਕਾਰਡ ਦੱਸਦੀ ਲੈ ਆਵੇ, ਉੱਥੇ ਕਰ ਲਾ ਚੱਲ।
ਅੱਛਾ, ਕੀ ਕੀ ਚਾਹੀਦਾ?
ਆਧਾਰ ਕਾਰਡ ਹੀ ਚਾਹੀਦਾ ਵਾ ਤੇ ਬਸ ਨਾਂ ਤੇ ਉਹ ਬਾਕੀ ਨਾ ਮੁੰਡਿਆਂ ਮੰਡਿਆਂ ਨੂੰ ਪਤਾ, ਉਹ ਏਜੰਸੀਆਂ ਆਪੇ ਦੱਸ ਦੇਣ।
ਹਾਂ
ਆਧਾਰ ਕਾਰਡ ਹੀ ਚਾਹੀਦਾ, ਨਾਂ ਤੇ ਗੱਡੀ ਹੋਣੀ ਉਹਦੇ।
ਹਾਂ,
ਚਲ ਚੰਗਾ ਵਾ, ਵਧੀਆ ਵਾ, ਉਹਦੇ ਨਾਂ ਤੇ ਹੋ ਜੂਗੀ, ਸਗੋਂ ਚੰਗਾ ਵਾ।
ਹੈਂ ਆਹ ਉਹ ਮੈਂ ਸਿੱਧੀ ਉਹਦੇ ਨਾਂ ਤੇ ਕਰਾ ਦਈਏ।
ਆ ਪਰ ਕਾਹਲ ਨਹੀਂ ਆਈਦਾ ਹੁੰਦਾ ਮਾਸਾ ਮਾਸਾ ਗੱਲ ਤੇ। ਹੁਣ ਤੈਨੂੰ ਪਤਾ ਜਾਣਾ ਹੀ ਆ ਤੇ ਜਾਣਾ ਵਾ ਕਿ ਐਵੇਂ।
ਤੁਸੀਂ ਦਵਿੰਦਰ, ਆ ਜਿਹੜੇ ਸੂਟ ਤੁਸੀਂ ਇੱਥੇ ਪਾ ਪਾ ਵੇਖਣੀ ਆ, ਟਾਈਮ ਹੋਣਾ ਮੁੜ ਕੇ ਫਿਰ ਹੋਰ ਵੀ ਕੰਮ ਕਰਨੇ ਹੁੰਦੇ ਕਿ ਇਕੱਲਾ ਇਹੋ ਕੰਮ ਹੀ ਕਰਨਾ?
ਤੇ ਮੈਨੂੰ ਥੋੜੀ ਪਤਾ ਵੀ ਏਡੀ ਛੇਤੀ ਫੋਨ ਆਇਆ ਨਾ ਤੇ ਉਸੇ ਵੇਲੇ ਜਾਣਾ ਪੈਣਾ। ਮੈਨੂੰ ਇਹ ਗੱਲ ਦਾ ਥੋੜੀ ਪਤਾ ਨਹੀਂ ਤੇ ਆਪਣੇ ਘਰ ਚਲੋ ਡਈਆਂ ਹੀ ਗੱਲਬਾਤ ਕਰਨ।
ਦਈਆਂ ਤੇ ਕਰਨ ਡਈ ਆ, ਤੈਨੂੰ ਤੇ ਪਤਾ ਹੈਗਾ ਵੀ ਆਪੇ ਮੈਂ ਤਿਆਰ ਹੋ ਕੇ ਬਹਿ ਗਿਆ।
ਚੱਲ ਮੈਂ ਹੁਣ ਫਿਰ ਕੁੜੀ ਕੋ ਫੋਨ ਫੜਾਂ, ਉਹ ਫਿਰ ਤਿਆਰ ਹੋ ਜੇ।
ਆਹ ਜਾ ਕਹਿ ਕਰ।
ਠੀਕ ਆ। ਆਹੋ, ਅੱਗੇ ਭਾਬੀ ਦੀ ਵੀ ਗੱਡੀ ਆਈ ਆ ਤੇ ਭਾਬੀ ਦਾ ਨਾਮ ਆ ਤੇ ਵੀਰ ਨੂੰ ਝੱਟ ਹੀ ਮਿਹਣਾ ਮਾਰ ਦਿੰਦੀ ਹੁੰਦੀ ਆ। ਆ ਗੱਡੀ ਦੀ ਮੇਰੇ ਨਾਂ ਹੀ ਆ, ਮੇਰੇ ਪੇਕਿਆਂ ਦਿੱਤੀ ਆ। ਜਿਹੜੇ ਮਿਹਣੇ ਮਾਰਨੇ ਫੇਰ ਰਹਿਣ ਦੇ ਤੂੰ ਵੀ। ਠੀਕ ਆ। ਮੈਂ ਸੈਂਡ ਕਰ ਦੇਣਾ ਕਾਗਜ਼ ਜਾਏ, ਆਉਣਾ ਪੈਣਾ ਵਾ?
ਸਾਰੇ ਭੇਦ ਕਰਦੇ ਖੋਲੀ ਜਾਂਦਾ।
ਹਾਂ, ਚੱਲ ਮੈਂ ਆ ਜਾਨਾ। ਠੀਕ ਠੀਕ, ਮੈਂ ਆ ਜਾਨਾ। ਚੰਗਾ।
ਕਿਹਦਾ ਫੋਨ ਆਇਆ?
ਭਾਬੀ ਤੇਰੀ ਦਰਾਣੀ ਦਾ।
ਅੱਛਾ, ਤਾਂ ਹੀ ਮੈਂ ਆਖਾਂ ਚੁਗਲੀਆਂ ਮੇਰੀਆਂ ਹੀ ਲਾਈ ਜੰਨਾ ਉਹਨੂੰ।
ਨਹੀਂ ਨਹੀਂ, ਉਹ ਮੇਰੇ ਉਦਾਂ ਨਿਕਲ ਗਿਆ ਮੂੰਹੋਂ ਚੂੜੀ।
ਕੀ ਨਿਕਲ ਗਿਆ ਮੂੰਹ?
ਉਹ ਕਹਿੰਦੇ ਗੱਡੀ ਲੈਣੀ ਆ ਤੇ ਕਾਗਜ਼ ਪੱਤਰ ਦੇ ਆਪਣੇ, ਤੇਰੇ ਨਾਲ ਕਰਾ ਦਿੰਦੇ ਆ।
ਅੱਛਾ, ਉਹਨਾਂ ਨੇ ਗੱਡੀ ਦੇਣੀ ਆ?
ਪਤਾ ਨਹੀਂ, ਗੱਡੀ ਲੈਣੀ ਹੋਣੀ ਆ।
ਲੈ, ਨਾਲੇ ਗੱਲ ਵੀ ਗੰਡਾ ਤੇ ਨਾਲੇ ਆਂਦਾ ਪਤਾ ਨਹੀਂ। ਪਤਾ ਕਿਉਂ ਨਹੀਂ? ਸਾਰਾ ਤੈਨੂੰ ਪਤਾ, ਅੰਦਰ ਖਾਤੇ ਤੂੰ ਬਥੇਰਾ ਚਲਾਕ ਵਾਂ।
ਨਹੀਂ ਭਾਬੀ, ਉਹ ਕਹਿਣ ਡੇ ਗੱਡੀ ਬੁੱਕ ਤੇ ਕਰਾਈ ਉਹਨਾਂ।
ਹਾਂ।
ਤੇ ਉਹ ਕਹਿੰਦੇ ਉਹ ਨਾਂ ਤੇਰੇ ਕਰਾ ਦਿੰਦੇ ਆ।
ਚੰਗਾ ਭਰਾਵਾ, ਕਰਾ ਲਾ ਨਾ, ਮੁੜ ਕੇ ਫਿਰ ਮੁਸ਼ਕਲ ਬੜੀ ਆਉਂਦੀ ਆ। ਚਲਾਉਣੀ ਤੇ ਮੁੜ ਕੇ ਬੰਦਿਆਂ ਨਹੀਂ ਹੁੰਦੀ ਆ, ਬੁੜੀਆਂ ਨੇ ਕਿਹੜੀ ਚਲਾਉਣੀ ਆ। ਹੁਣ ਮੇਰੇ ਨਾਂ ਹੈਗੀ ਆ ਤੇ ਮੇਰਾ ਮੌਕਾ ਤੇ ਲੱਭ ਜਾਂਦਾ ਮੈਨੂੰ ਮਿਹਣੇ ਮਾਰਨ ਦਾ।
ਆ
ਗੁੱਸੇ 'ਚ ਬੰਦਾ ਮਿਹਣੇ ਮਾਰ ਵੀ ਦਿੰਦਾ ਤੇ ਤੂੰ ਚੇਚਾ ਉਹਨੂੰ ਦੱਸਣ ਡਿਆ ਹੈ।
ਉਹ ਭਾਬੀ, ਉਹ ਨਿਕਲ ਗਿਆ ਗੱਲ ਤੋਂ, ਉਹ ਵੀ ਘਰ ਦੀ ਮੈਂਬਰ ਹੀ ਆਣਗੇ।
ਮੈਂਬਰ ਹਜੇ ਨਹੀਂ ਨਾ ਬਣੀ, ਜਦੋਂ ਬਣੂਗੀ ਉਦੋਂ ਗੱਲ ਕਰਦਾ ਚੰਗਾ ਲੱਗਦਾ।
ਉਹ ਮੈਂ ਉਹਨੂੰ ਸੁਣਾਉਣ ਡਿਆ, ਕੱਲ ਨੂੰ ਮਿਹਣਾ ਨਾ ਮਾਰੂਗੀ।
ਮਿਹਣਾ ਨਾ ਮਾਰੂਗੀ।
ਹਾਂ,
ਜਿਨ੍ਹਾਂ ਨੇ ਗੱਡੀਆਂ ਲਿਆਉਣੀਆਂ ਉਹ ਮੇਰੇ ਮਾਰ ਹੀ ਦਿੰਦੀਆਂ ਹੁੰਦੀਆਂ, ਭਾਵੇਂ ਤੂੰ ਆਪਣੇ ਨਾਂ ਪਹਿਲਾਂ ਹੀ ਕਿਉਂ ਨਾ ਕਰਾ ਲਾ, ਫਿਰ ਵੀ ਉਹਨੇ ਕਹਿਣਾ ਗੱਡੀ ਮੇਰੀ ਮੇਰੇ ਮਾਪਿਆਂ ਨੇ ਦਿੱਤੀ ਤੇ ਨਾ ਤੂੰ ਆਪਣੇ ਕਰਾ ਲਈ, ਫਿਰ ਆਹ ਮਿਹਣਾ ਬਣ ਜਾਣਾ ਈ।
ਤੇ ਮੈਂ ਤਾਂ ਹੀ ਕਹਿਣ ਡਿਆ ਕਿ ਨਾ ਦੇ, ਜੇ ਮਿਹਣੇ ਮਾਰਨੇ ਫਿਰ ਨਾ ਹੀ ਦੇ।
ਤੇ ਉਹਨਾਂ ਨੇ ਆਪਣੀ ਧੀ ਨੂੰ ਦੇਣੀ ਆ, ਤੈਨੂੰ ਲੈਂਦਿਆਂ ਨੂੰ ਭਾਰ ਆਉਂਦਾ ਵਾ, ਦੱਸ।
ਚੱਲ ਵੇਖ ਲਈ ਨੇ ਭਾਬੀ।
ਹਾਂ, ਵੇਖਣਾ ਕੀ ਆ, ਜਾਓ ਫਿਰ ਕਾਗਜ਼ ਪੱਤਰ ਲੈ ਕੇ ਤੇ ਕਰਾ ਲਈ ਆਪਣੇ ਨਾਂ, ਮੁੜ ਕੇ ਬੋਝ ਪੰਗੇ ਪੈਂਦੇ ਹੀ ਬਾਅਦ ਚ।
ਹੂੰ ਹੂੰ ਆਹੋ, ਮੁੜ ਕੇ ਆਰਸੀ ਉਰਸੀ ਨਾਲ ਲਾਇਸੈਂਸ ਵਾਲਾ ਮੇਰੇ ਨਾਲ ਹੀ ਹੋਣਾ ਵਾ।
ਹਾਂ, ਆਹੋ, ਚਲਾਉਣੀ ਨਾਲੇ ਉਹਨੇ ਥੋੜੀ ਆ, ਚਲਾਉਣੀ ਤੇ ਮੁੜ ਕੇ ਤੂੰ ਹੀ ਆ, ਤੂੰ ਹੀ ਗੱਡੀ ਤੇ ਰਹਿਣਾ ਚੜੇ।
ਹਾਂ, ਆਹ ਮੁੜ ਕੇ ਵੇਚਣੀ ਵੀ ਔਖੀ ਹੁੰਦੀ ਹੈ ਜੇ ਮੈਂ।
ਹੁਣ ਉਹ ਮੇਰੇ ਵਾਲੀ ਆ, ਇਹ ਤੂੰ ਹੀ ਵਾਹੀ ਫਿਰਦਾ ਆਂਦੀ ਤੇ ਤੂੰ ਇਹੋ ਤੋੜੀ ਛੜੀ ਆ ਹੁਣ ਤੁਹਾਡੀ।
ਭਾਬੀ ਆ ਤੂੰ ਵੀ ਚੱਲ ਲੱਲੀ ਹੁੱਟੇ ਫਿਰ ਕੀ ਨਵੀਂ ਦੇ।
ਹਾਂ, ਜਿੱਦਣ ਆਊਗੀ ਅਸੀਂ ਮੈਂ ਆਖੂੰਗੀ ਨਾ ਰਘਬੀਰ ਨੂੰ ਵੀ ਇਹਦੇ ਤੇ ਹੀ ਹੁਣ ਗੇੜਾ ਰੱਖਣਾ ਵਾ।
ਹਾਂ। ਤੇ ਮੈਂ ਮਨਾ ਕੀਤਾ।
ਆਹੋ, ਹੁਣ ਫਿਰ ਮੈਂ ਅੰਦਰ ਸਜਾ ਕੇ ਆਪਣੇ ਵਾਲੀ ਰੱਖ ਲੈਣੀ ਆ।
ਹਾਂ, ਕੋਈ ਗੱਲ ਨਹੀਂ, ਰੱਖ ਲਈ ਤੂੰ, ਤੂੰ ਨਾ ਗੁੱਸੇ ਹੋਈਂ ਬਸ।
ਆਹ,
ਮੈਂ ਤਿਆਰ ਹੋ ਜਾ ਭਾਬੀ।
ਚੱਲ ਠੀਕ ਆ।
ਚੱਲ ਆ ਵੀ ਕੰਮ ਬੜਾ ਹੋਇਆ ਮੰਮੀ।
ਚੱਲ
ਮੰਮੀ, ਮੈਂ ਚੱਲਿਆ ਉੱਥੇ, ਸਹੁਰਿਆਂ ਸੱਦਿਆ ਮੈਨੂੰ।
ਹਾਂ, ਕੀ ਕਰਨ ਨੂੰ?
ਉਹਨਾਂ ਗੱਡੀ ਲਿਓ ਬੁੱਕ ਤੇ ਕਰਾਈ ਉਹਨਾਂ ਗੱਡੀ, ਉਹਨਾਂ ਨਾਂ ਮੇਰੇ ਕਰਾਉਣੀ, ਕਾਗਜ਼ ਪੱਤਰ ਮੰਗਣ ਡੇ ਆ।
ਅੱਛਾ।
ਚੱਲ ਵੀਰ, ਫਿਰ ਮੈਨੂੰ ਵੀ ਲੈ ਜਾ ਤੂੰ ਨਾਲ।
ਗੱਡੀ ਤੇ ਮੇਰੇ ਨਾਂ ਹੋਣੀ, ਤੂੰ ਉੱਥੇ ਕੀ ਕਰਨਾ?
ਹਾਏ ਮੰਮੀ, ਦੱਸ ਚਾਅ ਥੋੜਾ ਮੈਨੂੰ ਮੇਰੇ ਭਰਾ ਨੂੰ ਗੱਡੀ ਮਿਲਣੀ ਆ ਤੇ ਮੈਂ ਵੀ ਉੱਥੇ ਵੇਖ ਵਾਖ ਲਵਾਂਗੀ।
ਆਹੋ, ਇਹ ਜਲੂਸ ਕੱਢੋਗੇ, ਗੱਡੀ ਲੈਣੀ ਗੱਡੀ ਲੈਣੀ ਹੈ।
ਉਹ ਤਾਂ ਉਹਨਾਂ ਨੂੰ ਆਖ ਦੇਣਾ ਸੀ ਇੱਕ ਵਾਰੀ ਵੀ ਗੱਡੀ ਰਹਿਣ ਦਿਓ ਤੁਸੀਂ।
ਮੈਂ ਤੇ ਕਿਹਾ ਸੀ, ਉਹ ਕਹਿੰਦੇ ਦੇਣੀ ਆ ਤੇ ਫਿਰ ਮੈਂ ਨਾ ਕਰਨੀ ਗੱਡੀ।
ਚਲੋ ਆਪਣੀ ਧੀ ਦੀ।
ਅੱਗੇ ਭਾਬੀ ਮਿਹਣੇ ਬੜੇ ਮਾਰਦੀ ਆਪਣੀ ਗੱਡੀ ਤੇ ਆਪਣੀ ਗੱਡੀ ਚੰਗੀ ਹੁੰਦੀ ਹੈ।
ਚੱਲ ਮੰਮੀ, ਨਾਲੇ ਉਹ ਆਪਣੀ ਮਰਜ਼ੀ ਨਾਲ ਦੇਣੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਮਨਪ੍ਰੀਤ ਤੇ ਮੇਰੇ ਨਾਲ ਪਹਿਲਾਂ ਹੀ ਗੱਲਾਂ ਕਰਦੀ ਹੁੰਦੀ ਸੀ, ਉਹਦੇ ਘਰਦਿਆਂ ਨੇ ਦਾਜ ਦੂਜ ਬੜਾ ਦੇਣਾ। ਮੈਂ ਤੇ ਆਖਿਆ ਸੀ ਖਰੇ ਉਦੋਂ ਐਵੇਂ ਕਰਦੀ, ਪਰ ਗੱਲਾਂ ਸੱਚ ਹੀ।
ਨਾਲੇ ਮੰਮੀ, ਇੱਕ ਦੀ ਗੱਡੀ ਆਈ ਹੋਈ ਨਾ ਤੇ ਦੂਜੀ ਮਿਹਣੇ ਬੜੀ ਮਾਰਦੀ ਹੁੰਦੀ ਹੈ।
ਤੇ ਗਾੜੀ ਵੀ ਫਿਰ ਤਿਆਰ ਰੱਖਿਓ ਦੇਣ ਨੂੰ।
ਤੇਰਾ ਤਾਂ ਪੈਰ ਤੇ ਕਰਨਾ, ਮੋਟਰਸਾਈਕਲ ਦੇਣਾ ਨਾ।
ਵੇ ਮੇਰੇ ਵਾਰੀ ਮੋਟਰਸਾਈਕਲ, ਆਪ ਗੱਡੀਆਂ ਭਾਲਦੇ। ਮੰਮੀ ਵੇਖ ਲੈ ਇਹਦੇ ਵੱਲ।
ਚੱਲ ਤੇਰੇ ਕਰਮਾਂ ਚ ਹੋਊਗੀ ਤੇ ਤੈਨੂੰ ਵੀ ਲੈ ਦਾਂਗੇ, ਹੁਣ ਤਾਂ ਮੋਟਰਸਾਈਕਲ ਹੀ ਪੁੱਤ ਦੇ ਦਿੰਦੇ ਆ, ਹੁਣ ਦੋ
ਤੇ ਮੰਮੀ ਹਾਮੀ ਤੇ
ਆ ਤੂੰ
ਵਿਆਹ ਕਰਨੇ।
ਤੇ ਹਾਮੀ ਤੇ ਭਰੋ, ਕਰਮਾਂ ਚ ਆਪੇ ਹੋ ਜਾਣੀ ਆ।
ਕੋਈ ਨਹੀਂ।
ਆ ਤੂੰ ਲੜ ਕੇ ਲੇਟ ਕਰਨ ਡਈ, ਉਹ ਉਡੀਕਣ ਡੇ ਮੈਨੂੰ।
ਮੈਂ ਵੀ ਨਾਲ ਜਾਣਾ ਵਾ।
ਮੈਂ ਪੁੱਤ ਤਿਆਰ ਹੋ ਕੇ ਬੈਠੀ ਸੀ, ਮੈਂ ਤੇ ਜਾਣਾ ਹੈਗਾ ਪਾਲੋ ਵੱਲ, ਫੋਨ ਇੰਨੇ ਹੋਏ ਮੈਂ ਕੀਤੇ, ਉਹਨੇ ਇੱਕ ਨਹੀਂ ਚੁੱਕਿਆ।
ਚੱਲ ਤੂੰ ਤਿਆਰ ਹੋਣਾ ਤੈਨੂੰ ਮੈਂ ਛੱਡ ਦੇਣਾ ਰਾਜ।
ਹਾਂ, ਚੱਲ ਮੈਨੂੰ ਬੱਸੇ ਚੜਾ ਦੇ।
ਮੰਨੇ ਵੀਰ, ਮੈਨੂੰ ਲੈ ਜਾ ਹਾਂ।
ਜਾ ਜਲੂਸ ਕੱਢਣਾ ਉੱਥੇ।
ਹਾਏ ਹਾਏ, ਮੈਂ ਜਲੂਸ ਵਾਂ? ਮੰਮੀ ਵੇਖ ਦੱਸ, ਮੈਂ ਜਲੂਸ ਵਾਂ?
ਤੇ ਮੈਂ ਉਹ ਕਾਗਜ਼ ਫੜਾਉਣੇ, ਆਪ ਸ਼ਰਮਿੰਦੇ ਹੋ ਗਏ, ਮਾੜੇ ਮੋਟੇ ਜਾ ਹੋ ਗਏ।
ਤੇ ਕੋਈ ਨਹੀਂ, ਮੈਂ ਮਾਸਾ ਮੈਂ ਵੀ ਸ਼ਰਮਿੰਦੀ ਹੋ ਲੂੰਗੀ ਉੱਥੇ, ਫਿਰ ਕੀ ਆ?
ਤੂੰ ਜ਼ਿਆਦਾ ਬੇਸ਼ਰਮ ਹੋ ਜੀ, ਰਹਿਣ ਦੇ ਤੂੰ।
ਤੇ ਮੇਰੇ ਅੱਗੇ ਵੀ ਸ਼ਰਮ, ਮੈਨੂੰ ਕਿਹੜੀ ਸ਼ਰਮ ਆਉਣੀ?
ਚੱਲ ਕੋਈ ਨਹੀਂ, ਜਾਣਦੇ ਉਹਨੂੰ।
ਮੰਮੀ ਨੂੰ ਕਹਿ ਲੈ ਜਾ ਮੈਨੂੰ ਨਾਲ।
ਮੈਂ ਹੁਣ ਉਹਨੂੰ ਮੁੰਡੇ ਨੂੰ ਕੀ ਆਖਾਂ, ਉਹ ਆਖਣ ਡਿਆ ਮੈਨੂੰ ਆਪ ਸ਼ਰਮ ਆਉਣ ਡਈ ਆ।
ਤੇ ਮੰਮੀ ਮੈਂ ਵੀ ਮਾਸਾ ਮਾਤਾ ਸ਼ਰਮ ਕਰ ਲੂੰਗੀ, ਮੈਨੂੰ ਕਿਹੜੀ ਆਉਂਦੀ ਨਹੀਂ ਆ ਸ਼ਰਮ? ਕਿਹੜੀ ਮੈਂ ਦੁਕਾਨੋਂ ਖਰੀਦਣੀ ਆ? ਆਪ ਹੀ ਜਿੰਨੀ ਮਰਜ਼ੀ ਲਿਆਈ ਜਾਊਂਗੀ ਉੱਥੇ।
ਕਰ ਲੋ ਭੈਣ ਭਰਾ ਸਲਾਹ, ਮੈਂ ਹੁਣ ਕੀ।
ਤੁਸੀਂ ਬਸ ਆਹ ਪੱਲਾ ਜਿਹਾ ਝਾੜ ਦਿਆ ਕਰੋ, ਮੁੜ ਕੇ ਭੈਣ ਭਰਾ ਸਲਾਹ ਕਰ ਲਓ। ਤੁਸੀਂ ਹਾਮੀ ਭਰੋ ਤੇ ਉਹਨੇ ਆਪੇ ਮੈਨੂੰ ਲੈ ਜਾਣਾ ਸੀ। ਮੰਨ ਜਾ ਮੰਮੀ, ਮੈਨੂੰ ਵੀ ਜਾ ਲੈਣ ਦੇ ਨਾਲ।
ਪੁੱਛ ਲਾ ਉਹਨੂੰ ਫਿਰ, ਮੈਂ ਕੀ ਆਨੀ ਆ। ਮੈਂ ਤੇ ਆਖਿਆ ਮੈਨੂੰ ਉੱਥੇ ਬੱਸੇ ਚੜਾ ਦੋ, ਮੈਂ ਘਰ ਤਿਆਰ ਹੋਈ ਆ ਤੇ ਹੁਣ
ਉਹ ਮੰਮੀ, ਮੈਂ ਨਹੀਂ ਖੜਨਾ ਖੁੜਨਾ ਇਹਨੂੰ, ਰਹਿਣ ਦੇ।
ਆਹ ਵੇਖ ਲੈ ਕਿੱਦਾਂ ਬੁੜਕਦਾ ਈ ਓ। ਮੈਨੂੰ ਨਾ ਖੜਿਓ ਕਿਤੇ, ਮੇਰੇ ਨਾਲ ਜ਼ਿਆਦਾ ਜਲੂਸ ਨਿਕਲਦਾ ਵਾ।
ਚੱਲ ਜਿੱਦਣ ਤੂੰ ਕੋਈ ਚੀਜ਼ ਆਪਣੀ ਲੈਣੀ ਹੋਊ, ਖਰੀਦਣੀ, ਤੂੰ ਉਦਣ ਪੁੱਤ ਚੱਲੀ।
ਹਾਂ, ਆਪਣੀ ਵਹੁਟੀ ਆ ਗਈ, ਵੇਖੀ ਉਹਨੂੰ ਲੈ ਕੇ ਜਾਂਦਾ ਫਿਰ।
ਵਹੁਟੀ ਨੂੰ ਤਾਂ ਪੁੱਤ ਉਹਨੇ ਖੜਨਾ ਹੀ ਖੜਨਾ, ਫਿਰ ਇਹ ਥੋੜੀ ਗੱਲ ਆ ਵੀ ਵਹੁਟੀ ਨੂੰ।
ਹਾਂ, ਤੇ ਭੈਣਾਂ ਹੀ ਮਾੜੀਆਂ ਹੁੰਦੀਆਂ ਵਾ ਦੱਸ।
ਕੀ ਹੋ ਗਿਆ? ਕਿੱਥੇ ਜਾਣਾ ਸੀ?
ਆ ਵੇਖ ਲੈ ਭਾਬੀ, ਉਹਦੇ ਮੰਨੇ ਵੀਰ ਦੇ ਸਹੁਰਿਆਂ ਵਾਲਿਆਂ ਨੇ ਜਿੱਥੇ ਗੱਡੀ ਆ ਬੁੱਕ ਕਰਾਈ ਤੇ ਉਹਦੇ ਨਾਂ ਕਰਨੀ ਆਂਦੇ, ਤੂੰ ਆਪਣੇ ਲੈ ਆ, ਪ੍ਰੂਫ ਪ੍ਰਾਫ ਤੇਰੇ ਨਾਲ ਹੀ ਕਰ ਦਿੰਦੇ ਸਿੱਧੀ। ਤੇ ਚੱਲਿਆ, ਮੈਂ ਕਿਹਾ ਚੱਲ ਮੈਨੂੰ ਵੀ ਲੈ ਜਾ, ਤੇ ਮੈਨੂੰ ਲੈ ਕੇ ਨਹੀਂ ਜਾਂਦਾ ਵੇਖ ਲੈ। ਤੇ ਇੱਕ ਗੱਲ ਹੋਰ ਵੇਖ ਲੈ, ਆਪ ਗੱਡੀ ਆਉਣੀ ਇਹਦੇ ਦਾਜ ਚ ਤੇ ਮੇਰੇ ਵਾਰੀ ਕਹਿੰਦਾ ਮੋਟਰਸਾਈਕਲ ਦੇਣਾ ਤੈਨੂੰ।
ਭੈਣਾ, ਤੈਨੂੰ ਵੀ ਗੱਡੀ ਦੇਣੀ ਸੀ। ਜੇ ਤੇਰਾ ਰੀਝ ਨਾਲ ਵਿਆਹ ਕਰਦੇ, ਠਹਿਰਾ ਕੇ ਕਰਦੇ, ਪਹਿਲਾਂ ਮੰਨੇ ਦਾ ਕਰਨਾ ਸੀ, ਸਾਲ ਬਾਅਦ ਤੇਰਾ ਕਰਨਾ ਸੀ। ਹੁਣ ਭੈਣਾ ਮੋਟਰਸਾਈਕਲ ਹੀ ਦੇਣਾ ਪੈਣਾ ਛੇਤੀ ਛੇਤੀ। ਤੈਨੂੰ ਬੁਲਟ ਲੈ ਦਿੰਨੇ, ਇਹ ਕਿਹੜੀ ਗੱਲ ਕੀਤੀ ਹੈ? ਜਿੱਥੇ ਇਹ ਗੱਡੀ
ਮੈਂ ਤਾਂ ਆਪ ਉਹਨੂੰ ਇਹੋ ਗੱਲ ਆਖਣ ਡਈ ਆ ਵੀ ਦੋ ਵਿਆਹ ਕਰਨ ਲੱਗੇ ਆ ਤੇ ਪੁੱਤ ਹੁਣ ਭਰਾਵਾਂ ਵੱਲ ਵੀ ਵੇਖ।
ਵੇਖ ਨਹੀਂ ਮੰਮੀ, ਚਲੋ ਉਹਦੇ ਕਿਸ਼ਤਾਂ ਤੇ ਬੰਦਾ ਲੈ ਲੈਂਦਾ ਵਾ, ਕਿਸ਼ਤਾਂ ਤੇ ਮੁੜ ਕੇ ਹੌਲੀ ਹੌਲੀ ਲੈਂਦੀਆਂ ਜਾਂਦੀਆਂ ਵਾ।
ਆਹੋ।
ਪਰ ਹੁਣ ਇਹ ਆ ਵੀ ਹੁਣ ਬੁਲਟ ਲੈ ਦਿੰਨੇ ਆ, ਹੁਣ ਇੱਕੋ ਜੀਆਂ ਜਿੱਦਾਂ ਹੁਣ ਸਾਡੀਆਂ ਦੋਵਾਂ ਦੀਆਂ ਮੰਮੀ ਗੱਡੀਆਂ, ਇਹ ਉਹਦੀ ਵੀ ਆਉਣੀ ਤੇ ਮੇਰੀ ਵੀ ਆਈ ਆ, ਤੇ ਅਸੀਂ ਇਹ ਵੀ ਨਮੋਸ਼ੀ ਵਾਲੀ ਗੱਲ ਆ, ਲੋਕਾਂ ਨੇ ਕਹਿਣਾ ਆਪ ਗੱਡੀਆਂ
ਆਹ ਤੇ ਕੁੜੀ
ਤੇ ਫੇਰ ਕੀ ਮੰਮੀ, ਜ਼ਿਆਦੇ ਪੈਸੇ ਦੇ ਕੇ ਪੈਰ ਤੇ ਵੀ ਤੇ ਬੁੱਕ ਹੋ ਹੀ ਜਾਂਦੀ ਆ।
ਰੱਖ ਲੀਆਂ।
ਚੱਲ ਭੈਣਾ, ਬਾਅਦ ਚ ਲੈ ਲਈ, ਹੁਣ ਮੋਟਰਸਾਈਕਲ ਲੈ ਜਾ, ਦੋ ਵਿਆਹ ਇਕੱਠੇ ਕਰਨੇ ਆ ਤੇ ਕਿਸ਼ਤਾਂ ਵੀ ਬੜੀਆਂ ਔਖੀਆਂ ਲੈਂਦੀਆਂ ਵਾ, ਬਾਅਦ ਚ ਦੇ ਦਾਂਗੇ ਤੈਨੂੰ।
ਮੈਂ ਤਾਂ ਆਖਿਆ ਤੇਰੇ ਕਰਮਾਂ ਚ ਤੈਨੂੰ ਫੇਰ ਮਿਲ ਜੂਗੀ।
ਏਦਾਂ ਕਰਦੇ, ਹੁਣ ਚੱਲੇ ਤੇ ਹੈਗੇ ਹੀ ਆ, ਉੱਥੇ ਹੀ ਮੋਟਰਸਾਈਕਲ ਬੁੱਕ ਕਰਾ ਲੈਨੇ ਆ, ਆਪਣੇ ਪ੍ਰਾਹੁਣੇ ਨੂੰ ਸੱਦ ਲਾ, ਉਹਦੇ ਨਾਂ ਤੇ ਕਾਗਜ਼ ਬਣਾ ਲਾਂਗੇ।
ਮੇਰੀ ਗੱਲ ਸੁਣੋ ਮੰਮੀ, ਓਦਾਂ ਤੁਹਾਡੀ ਗੱਲ ਸਹੀ ਆ ਵੀ ਵਾਕਈ ਖਰਚਾ ਬੜਾ ਹੋਇਆ ਵਿਆਹ ਤੇ ਹਨਾ, ਤੇ ਫਿਰ ਰਹਿਣ ਦੋ ਭਾਬੀ, ਮੋਟਰਸਾਈਕਲ ਬਣਾ ਦੋ।
ਤੇਰਾ ਨਹੀਂ ਭੈਣਾ ਪਤਾ ਲੱਗਦਾ, ਹੁਣੇ ਤੂੰ ਗੱਡੀ ਮੰਗਣ ਡਈ ਹਾਂ, ਹੁਣੇ ਤੂੰ ਮੋਟਰਸਾਈਕਲ ਵੀ ਕੈਂਸਲ ਕਰਤਾ।
ਤੇ ਵਿਆਹ ਤੇ ਖਰਚਾ ਕਿੰਨਾ ਹੋਣ ਡਿਆ ਹੁਣ, ਕਈ ਕੁਛ ਨੌਂਗੇ ਹਨਾ ਮੰਮੀ, ਗਹਿਣਾ ਹੁਣ ਉਹਦਾ ਮਨਪ੍ਰੀਤ ਦਾ ਵੀ ਬਣਾਇਆ, ਮੇਰਾ ਵੀ ਬਣਨਾ, ਸਾਰਾ ਕੁਛ, ਤੇ ਕਿੰਨੇ ਖਰਚਾ ਵਾ।
ਜਦੋਂ ਗੱਡੀ ਬੁੱਕ ਕਰਨੀ ਉਦੋਂ ਨਹੀਂ ਖਰਚਾ?
ਉਹ ਤੇ ਜਦੋਂ
ਮੋਟਰਸਾਈਕਲ ਵਾਲੀ ਜ਼ਿਆਦਾ ਖਰਚਾ ਹੁੰਦਾ ਵਾ।
ਉਹ ਤੇ ਭਾਬੀ ਜਦੋਂ ਤੁਸੀਂ ਕਿਹਾ ਵਾ ਉਦੋਂ ਤੇ ਨਾਲੇ ਤੂੰ ਕਿਹੜਾ ਮੋਟਰਸਾਈਕਲ ਨਹੀਂ ਉਹਨਾਂ ਕਿਹੜਾ ਮੋਟਰਸਾਈਕਲ ਤੋਂ ਬਿਨਾਂ ਤੁਰਿਆ ਫਿਰਦਾ ਨਾ, ਮੈਨੂੰ ਲੱਗਦਾ ਤੂੰ ਕੋਈ ਗੱਡੀ ਵੀ ਹੋਣੀ ਆ।
ਤੈਨੂੰ ਕਿੱਦਾਂ ਪਤਾ? ਤੂੰ ਕਿਹੜੀ ਉਹਦੇ ਨਾਲ ਗੱਲ ਕਰਦੀ ਆ? ਨਾ ਕੋਈ ਗੱਲ ਨਾ ਬਾਤ, ਤੇ ਤੈਨੂੰ ਕਿੱਥੋਂ ਪਤਾ ਲੱਗ ਗਿਆ?
ਹਾਏ ਭਾਬੀ ਜੀ, ਮੈਂ ਆਖਣ ਡਈ ਵੀ ਮੈਨੂੰ ਲੱਗਦਾ ਵਾ ਉਹਦਾ ਦੀ ਫੋਟੋ ਫਾਟੋ ਵੇਖੀ ਹੋ ਸਕਦਾ, ਨਾਲੇ ਉਹਨਾਂ ਨੇ ਆਪ ਹੀ ਰਿਸ਼ਤਾ ਕਰ ਲਿਆ, ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਕਿੱਦਾਂ ਦਾ ਸਾਡਾ ਘਰ ਘਰਾਣਾ ਵਾ।
ਫੋਟੋ ਫਾਟੋ ਵੇਖੀ ਆ, ਮੈਂ ਵੀ ਵੇਖੀ ਆ, ਪਾਟੀ ਪੁੱਟੀ ਜਿੱਦਾਂ ਦੀ ਵੀ ਹੈਗੀ, ਉਹਨੇ ਕਿਹੜਾ ਫੋਟੋ ਦੇ ਉੱਤੇ ਲਿਖ ਕੇ ਭੇਜਿਆ ਸੀ ਮੇਰੇ ਕੋਲ ਗੱਡੀ ਵੀ ਹੈਗੀ ਆ, ਮੋਟਰਸਾਈਕਲ ਵੀ ਹੈਗਾ, ਤੂੰ ਨਾ ਲੈ ਕੇ ਆਈ। ਅਸੀਂ ਇੰਨਾ ਤੇ ਦੇਵਾਂਗੇ ਨਾ, ਬੁਰੇ ਨਾ ਲੱਗਾਂਗੇ।
ਰਹਿਣ ਦੇ ਭਾਬੀ, ਕੋਈ ਗੱਲ ਨੀ, ਕਿਤੇ ਨਹੀਂ ਬੁਰੇ ਲੱਗਦੇ।
ਤੂੰ ਚੁੱਪ ਕਰਕੇ ਤੇ ਉਹਨੂੰ ਫੋਨ ਕਰ, ਉੱਥੇ ਜਾਣਾ।
ਮੇਰੇ ਕੋਲ ਕਿਹੜਾ ਨੰਬਰ, ਕਿੱਥੋਂ ਫੋਨ ਕਰਨਾ ਮੈਂ?
ਜਦੋਂ ਮੈਂ ਉਹਦਾ ਨਾਂ ਲੈਂਦੀ ਤੂੰ ਔਖੇ ਹੋ ਕੇ ਸਾਹ ਲੈਣ ਲੱਗ ਪੈਂਦੀ, ਗੱਲ ਕੀ ਆ?
ਲੈ ਭਾਬੀ ਦੱਸ ਗੱਲ ਕੀ ਹੋਣੀ, ਗੱਲ ਤੇ ਕੋਈ ਵੀ ਨਹੀਂ ਹੈ। ਮੈਂ ਤੇ ਉਦਾਂ ਆਖਣ ਡਈ ਆ, ਦਾਜ ਤੇ ਨਾ ਲੈਣਾ ਚਾਹੀਦਾ ਤੇ ਨਾ ਦੇਣਾ ਚਾਹੀਦਾ।
ਤੇ ਜਿਹੜੀ ਉਹ ਲਿਆਉਂਦੀ ਉਹ ਸ਼ਦੈਣ ਵਾ।
ਉਹਦਾ ਤਾਂ ਦਿਮਾਗ ਖਰਾਬ ਹੋਇਆ ਭਾਬੀ ਜੀ, ਕੋਲ ਜਿਹੜੇ ਜਿਹੜੇ ਤੇਰੇ ਨੋਟਿਸ ਵਿਚਾਰ ਲਿਖਦੀ ਰਹਿੰਦੀ ਸੀ ਉੱਤੇ, ਦਾਜ ਪ੍ਰਥਾ ਏਦਾਂ, ਦਾਜ ਦੇ ਲਾਲਚੀ, ਦਾਜ ਦੇਣਾ ਪਾਪ ਹੈ, ਦਾਜ ਲੈਣਾ, ਤੇ ਹੁਣ ਸ਼ਦੈਣ ਜੀ ਆਪ ਲੈ ਕੇ ਆਉਣ ਲੱਗੀ ਆ।
ਇੱਕ ਤੁਸੀਂ ਇੰਨੀਆਂ ਗੱਲਾਂ ਬਦਲਦੇ ਨੇ, ਹੱਦ ਹੀ ਹੋ ਗਈ ਤੁਹਾਡੇ ਵਾਲੀ।
ਕੀ ਗੱਲ ਹੋ ਗਈ ਹੁਣ?
ਉਹ ਨਾਲੇ ਕੱਲ ਸਾਰੀ ਦਿਹਾੜੀ ਤੁਹਾਨੂੰ ਉਡੀਕਦੇ ਰਹੇ ਆ, ਕੀ ਗੱਲ ਕੱਲ ਕਿਉਂ ਨਹੀਂ ਆਏ?
ਉਹ ਕੱਲ ਭਰਾਵਾ ਤੇਰੀ ਨਾਲ ਦੀ ਗਾੜੀਆਂ ਆ, ਉਹਨਾਂ ਨੂੰ ਆਖੀ ਜਾਂਦੀ ਘਰ ਨਹੀਂ ਵੇਖਣਾ, ਆਹ ਨਹੀਂ ਵੇਖਣਾ, ਜੇ ਨਹੀਂ ਵੇਖਣਾ।
ਕਿਉਂ ਭਾਬੀ?
ਕਹਿੰਦੀ ਘਰਾਂ ਵਰਗਾ ਘਰ ਹੁੰਦਾ ਵਾ। ਕਹਿੰਦੀ ਅਸੀਂ ਜੇ ਘਰ 'ਚ ਰਹਿੰਦੇ ਵੀ ਘਰ 'ਚ ਹੀ ਰਹਿਣ ਦੇ ਹੋਣਗੇ।
ਆਹ।
ਉਹ ਭਰਾਵਾ ਤੈਨੂੰ ਪਤਾ ਹੋਵੇ ਕੀ ਗੱਲ ਹੈ ਤੇ ਕੀ ਨਹੀਂ, ਜੇ ਗੱਲ ਕੋਈ ਹੈਗੀ ਤੇ ਸਾਨੂੰ ਦੱਸ ਦੋ।
ਓਹੋ। ਮੈਨੂੰ ਲੱਗ ਗਈ ਆ ਸਮਝ, ਕਿਤੇ ਭਾਬੀ ਤੇ ਨਹੀਂ ਨਾਲ ਆਉਣ ਨੂੰ ਤਿਆਰ?
ਭਾਬੀ ਤਿਆਰ ਹੀ ਕਿ ਉਹਦੇ ਨਾਲ ਆਉਣ?
ਉਹਨੇ ਮੈਨੂੰ ਵੇਖਿਆ ਵਾ। ਇੱਕ ਦਿਨ ਬੈਠਾ ਸੀ ਹੋਟਲ ਤੇ ਤੇ ਮਨਪ੍ਰੀਤ ਉਹਦੀ ਸਹੇਲੀ ਉਹਦੇ ਨਾਲ ਵੇਖਿਆ ਵਾ ਉਹਨੇ, ਤੇ ਉਹਦੀ ਮੈਮਰੀ ਬੜੀ ਤੇਜ਼, ਉਹ ਨਹੀਂ ਭੁੱਲ ਸਕਦੀ।
ਅੱਛਾ।
ਭਾਬੀ ਨੇ ਉਸੇ ਵੇਲੇ ਪਛਾਣ ਲੈਣਾ ਮੈਨੂੰ, ਤੇ ਉਹ ਤਾਂ ਹੀ ਸਿਆਪੇ ਤੋਂ ਡਰਦੀ ਹੋਣੀ ਆ ਵੀ ਇਹੋ ਜਿਹਾ ਕੰਮ ਹੀ ਨਾ ਹੋਵੇ, ਨਾ ਹੀ ਵੇਖਣ ਜਾਈਏ ਘਰ ਆਪਾਂ।
ਆਪਣੇ ਭਰਾ ਵਾਹਿਗੁਰੂ ਵਾਹਿਗੁਰੂ ਕਰਕੇ ਤੇਰਾ ਰਿਸ਼ਤਾ ਕਰਾਇਆ ਈ ਓ।
ਇਹ ਗੱਲ ਤੇ।
ਹਾਂ, ਹੁਣ ਆਰਕਾ ਗਏ ਆ, ਬਾਪੇ ਦੀ ਮੇਰੇ ਨਾਲ ਵਧੀਆ ਸੇਵਾ ਹੋਈ ਆ।
ਹਾਂ।
ਹਾਂ, ਇੱਕ ਤੇ ਆ ਜਾ ਕੇ ਨਾ ਉੱਥੇ ਕਦੀ ਇੱਕ ਚੁੰਨੀ ਲਾਵੇ ਇੱਕ ਪਾਵੇ, ਇੱਕ ਲਾਵੇ ਇੱਕ ਪਾਵੇ, ਇੰਨਾ ਚਾਅ ਤੇਰੇ ਵਿਆਹ ਦਾ। ਮੈਨੂੰ ਭਰਾਵਾ ਚਾਵਾਂ ਚਾਵਾਂ ਚ ਨਾ ਜੁੱਤੀ ਪਾਉਣ ਦਾ ਚੇਤਾ ਭੁੱਲ ਗਿਆ, ਚੱਪਲਾਂ 'ਚ ਭੱਜ ਗਿਆ ਮੈਂ।
ਅੱਛਾ, ਇਹੋ ਚੱਪਲਾਂ ਪਾ ਗਿਆ?
ਮੈਨੂੰ ਭਰਾਵਾ, ਮੈਨੂੰ ਤਾਂ ਜਾ ਕੇ ਪਤਾ ਲੱਗਾ ਕਿ ਮੈਂ ਚੱਪਲਾਂ 'ਚ ਆਇਆ ਵਾਂ।
ਚੱਲ ਕੋਈ ਨਹੀਂ, ਇਹ ਵੀ ਹੋ ਜਾਂਦਾ ਹੁੰਦਾ ਕਈ ਵਾਰੀ।
ਤੂੰ ਲੈਣਾ ਕਿ ਨਹੀਂ ਲੈਣਾ?
ਨਹੀਂ ਲੈਣਾ, ਗੱਲ ਮੁੱਕ ਗਈ। ਮੈਂ ਮੋਟਰਸਾਈਕਲ ਨਹੀਂ ਜੇ ਲੈਣਾ।
ਤੇ ਫਿਰ ਲੋਕੀ ਸਾਡੇ ਸਿਰ 'ਚ ਜੁੱਤੀਆਂ ਨਾ ਮਾਰਨਗੇ ਵੀ ਆਪ ਤੇ ਤੁਸੀਂ ਦੋ ਦੋ ਜਿੱਦਣ ਉਹ ਵਿਆਹੁਣ ਆਉਂਦੇ ਹੁੰਦੇ ਨਾ ਜਾਂ ਵਿਆਹ ਉਹੀ ਵਿਆਹੁਣ ਜਾਣਾ, ਲੋਕਾਂ ਨੇ ਕਹਿਣਾ ਆਪ ਤੇ ਤੁਸੀਂ ਲੈ ਲਿਆ ਤੇ ਆਪਣੀ ਕੁੜੀ ਨੂੰ ਵੀ ਦੇਣਾ ਜੇ।
ਐਵੇਂ ਮਾਰਨਗੇ। ਮੰਮੀ, ਮੇਰੀ ਗੱਲ ਸੁਣੋ।
ਲੋਕੀ 20 20 ਪਿੰਡ 'ਚ
ਤੇ ਪੈਸੇ ਮੇਰੇ ਨਾਂ ਕਰਾ ਦੋ, ਮੈਂ ਕਦੋਂ ਕਹਿਣ ਡਈ ਆ?
ਪੈਸੇ ਕਿਸੇ ਨੇ ਵੇਖਣੇ ਆ?
ਆਹੋ।
ਤੇ ਕੋਈ ਨਹੀਂ, ਮੈਨੂੰ ਤਾਂ ਪਤਾ ਹੋਣਾ ਨਾ ਵੀ ਮੇਰੇ ਨਾਂ ਪੈਸੇ ਆ।
ਤੇਰੇ ਨਾਲ ਤਾਂ ਹੈਗੇ, ਤੇ ਜਦੋਂ ਸਾਡੇ ਘਰ ਗੱਡੀ ਆਣ ਕੇ ਖਲੋਤੀ ਤਾਂ ਸਾਨੂੰ ਸ਼ਰੀਕਾ ਕੀ ਆਖੂਗਾ?
ਮੰਮੀ, ਕਿਤੇ ਕੁਛ ਨਹੀਂ ਕਹਿੰਦਾ। ਸ਼ਰੀਕੇ ਨੂੰ ਮੈਂ ਦੱਸ ਦੂੰਗੀ ਨਾ ਵੀ ਮੈਂ ਗੱਡੇ ਪੈਸੇ ਲੱਲੇ ਆ। ਏਦਾਂ ਹੀ ਕਰਦੇ ਆ ਅੱਜ ਕੱਲ।
ਆ ਤੇਰੇ ਮੂੰਹ ਚੋਂ ਵੀ ਨਿਕਲ ਚੱਲਿਆ ਨਾ, ਮੈਂ ਗੱਡੀ ਲੱਲੀ ਕਹਿਣ ਲੱਗੀ ਹੈ ਨਾ, ਮੈਂ ਪੈਸੇ ਲੱਲੇ ਆ।
ਆਹੋ।
ਇਹ ਵੀ ਨੀ ਮੂੰਹ ਚੋਂ ਗੱਲ ਨਿਕਲਦੀ ਬੰਦੇ ਦੇ ਪੈਸਿਆਂ ਵਾਲੀ। ਪੈਸਿਆਂ ਵਾਲੀ ਕੋਈ ਦੱਸਦਾ ਹੀ ਨਹੀਂ ਆ, ਕੋਈ ਪੁੱਛੂਗਾ ਤੇ ਫੇਰ ਹੀ ਕੋਈ ਦੱਸੂਗਾ।
ਤੇ ਤੂੰ ਆਪ ਲੈ ਗਲ ਚ ਪਾ ਲੈਣਾ ਵਾ ਲਿਖ ਕੇ ਵੀ ਮੈਂ ਪੈਸੇ ਲੱਲੇ, ਪੈਸੇ ਲੱਲੇ।
ਆਹੋ, ਪੈਸੇ ਲੱਲੇ। ਮੋਟਰਸਾਈਕਲ ਤੇ ਸਾਰਿਆਂ ਨੂੰ ਦਿਖਣਾ ਵਾ ਸਾਹਮਣੇ ਪਿਆ ਵੀ ਆਇਆ, ਉਹਨੇ ਮਾਰ ਹਾਰ ਪਏ ਹੁੰਦੇ ਆ।
ਹਾਏ, ਮੈਂ ਨਹੀਂ ਲੈਣਾ ਮੋਟਰਸਾਈਕਲ, ਕੀ ਮੈਨੂੰ ਧੱਕੇ ਨਾਲ ਹੀ ਦਵਾਉਣ ਡਏ ਯਾਰ।
ਇਹੋ ਆਂਦੀ ਨਾ ਵੀ ਗੱਡੀ ਦੇਣ ਦੇ ਪੈਸੇ, ਇਹਦੀਆਂ ਗੱਲਾਂ ਨਾ ਤੂੰ ਸੁਣੀ ਜਾ, ਗੱਲਾਂ ਚ ਨਾ ਆ ਇਹਦੀਆਂ।
ਮੋਟਰਸਾਈਕਲ ਵੀ ਨਹੀਂ ਲੈਣਾ ਮੈਂ। ਚੱਲ ਏਦਾਂ ਕਰੋ, ਪੈਸੇ ਨਹੀਂ ਨਾ ਮੇਰੇ ਨਾਂ ਕਰਾਉਣੇ, ਇੱਕ ਸੈੱਟ ਹੋਰ ਬਣਾ ਦੋ ਫਿਰ ਉਹਦਾ। ਉਹ ਤਾਂ ਦਿਖੂਗਾ ਹੀ ਨਾ।
ਚੱਲ ਠੀਕ ਆ,
ਆਹੋ,
ਚੱਲ ਜਿਸ ਤਰ੍ਹਾਂ ਆਂਦੀ ਓਦਾਂ ਹੀ ਕਰ।
ਠੀਕ ਆ ਮੰਮੀ।
ਉਹ ਤੇ ਲੋਕਾਂ ਨੂੰ ਦਿਖਣਾ ਹੀ ਹੈ ਨਾ।
ਲੱਖ ਦਾ ਮੋਟਰਸਾਈਕਲ ਆਉਣਾ ਵਾ ਤੇ ਉਹੋ ਹੀ ਇਹਨੂੰ ਉਹ ਬਣਾ, ਤੇ ਜੇ ਤੇ ਬੁਲਟ ਤੇ ਚੱਲ ਮਸਾਂ ਮਹਿੰਗਾ ਹੀ ਆਉਣਾ ਵਾ।
ਆਹੋ। ਲੱਖ ਦਾ ਬਣਾ ਦੋ। ਬੁਲਟ ਤੇ 2-2.5 ਲੱਖ 3 ਤੱਕ ਪਹੁੰਚ ਗਿਆ ਵਾ।
ਤੇ ਫਿਰ ਮੰਮੀ ਫਿਰ ਸਾਦਾ ਹੀ ਦੇ ਦਾਂਗੇ ਕਿ ਫਿਰ ਜ਼ਰੂਰ ਫਿਰ 2 ਤੋਲੇ ਸੋਨਾ ਬਣ ਜਾਣਾ ਵਾ, 2-2.5 ਤੋਲੇ।
ਹਾਂ।
ਏਦਾਂ ਹੀ ਕਰੋ ਕਰਕੇ ਨਾ।
ਭੈਣਾ ਤੇਰੀ ਤੇ ਵੱਖਰੀ ਰੀਤ ਵਾ, ਮਾਪੇ ਪੇਕੇ ਮੋਟਰਸਾਈਕਲ ਦੇਣ ਡੇ ਆ ਤੇ ਤੂੰ ਲੈਣ ਨੀ ਡਈ। ਕੁੜੀਆਂ ਤੇ ਧੂਆ ਭਰੂਹੀ ਕਰਕੇ ਲੈ ਜਾਂਦੀਆਂ ਸਾਰਾ ਕੁਛ।
ਤੇ ਮੈਂ ਕਹਿਣ ਤੇ ਨਹੀਂ, ਮੈਨੂੰ ਸੈੱਟ ਦੇ ਦੋ ਬਣਾ ਕੇ ਇੱਕ ਹੋਰ, ਗੱਲ ਮੁੱਕੀ।
ਚੱਲ ਠੀਕ।
ਚੱਲ ਬਣਾ ਦੋ ਸੈੱਟ ਹੀ ਉਹਨਾਂ ਨੂੰ ਆਪ ਨੂੰ ਗਵਾਂਢੀ ਦੇ।
ਫਿਰ ਕੀ ਏਦਾਂ ਕਰੀ ਵੀ ਜਦੋਂ ਉੱਥੇ ਘਰ ਤੁਰੀ ਫਿਰਨਾ ਵਾ ਨਾ, ਚਾਰ ਚਾਰ ਤਿੰਨ ਤਿੰਨ ਗਲੇ ਚ ਪਾ ਛੜੀ, ਜਿਹੜੇ ਉਹਨਾਂ ਨੇ ਵੀ ਤੇ ਪਾਉਣਾ ਹੀ ਆ ਤੈਨੂੰ। ਠੀਕ ਆ?
ਮੋਟਰਸਾਈਕਲ ਤੇ ਕਿਹੜਾ ਭਾਬੀ ਮੈਂ ਚੜ ਕੇ ਬਹਿਣਾ?
ਤੇ ਤੂੰ ਚੜ ਕੇ ਬਹਿਣਾ, ਹੋਰ ਕਿੰਨੇ ਗਵਾਂਢੀਆਂ ਨੂੰ ਬਹਿਣਾ ਵਾ?
ਤੇ ਹਾਰ ਵੀ ਮੈਂ ਹੀ ਪਾਇਆ ਕਰਨਾ ਗੱਲ 'ਚ।
ਚੰਗਾ ਭੈਣਾ, ਤੇਰੇ ਨਾਲ ਨੀ ਮੈਂ ਵਾਰੇ ਆ ਸਕਦੀ।
ਇਹਨਾਂ ਨੂੰ ਪਤਾ ਨਹੀਂ ਕੀ ਲੜਦਾ ਈ, ਇਹਨਾਂ ਦਾ ਰੌਲਾ ਨਹੀਂ ਮੁੱਕਦਾ। ਇੱਕ ਨੂੰ ਮਾਰਾਂ ਆਵਾਜ਼। ਉਹ ਬਲਜੀਤ,
ਕਾਹਤੋਂ ਕਿੱਲਣ ਡਈ ਨਾ?
ਨੀ ਕਾਹਦਾ ਰੌਲਾ ਪੈਂਦੇ ਆ? ਕੀ ਲੜਦਾ ਹੁਣ?
ਕੋ ਲੜਿਆ ਹੋਵੇ ਤੇ ਫੇਰ ਹੀ ਰੌਲਾ ਪੈਂਦਾ, ਓਦਾਂ ਨੀ ਰੌਲਾ।
ਫੇਰ ਹੀ ਰੌਲਾ ਪੈਂਦਾ, ਉਹਦਾ ਕਿੱਥੋਂ ਪੈਂਦਾ ਵਾ?
ਕੋਈ ਗੱਲ ਵੀ ਨੀ ਹੋਈ, ਓਦਾਂ ਗੱਲਾਂ ਬਾਤਾਂ ਕਰਨ ਡੇ ਸੀ, ਉਹ ਤੁਹਾਨੂੰ ਰੌਲਾ ਲੱਗਣ ਲੱਗ ਗਿਆ।
ਇੰਨੀ ਉੱਚੀ ਉੱਚੀ ਡਈਆਂ ਜੀ।
ਮਨਜੋਤ ਨੂੰ ਫੋਨ ਆਇਆ ਸੀ ਮਨਪ੍ਰੀਤ ਦਾ, ਕਹਿੰਦੀ ਵੀ ਗੱਡੀ ਜਿਹੜੀ ਬੁੱਕ ਕਰਾਈ ਉਹ ਆਪਣੇ ਨਾਂ ਤੇ ਕਰਾ ਲਾ, ਹੁਣ ਜੇ ਮੇਰੇ ਨਾਂ ਤੇ ਹੋ ਗਈ ਫੇਰ ਪੰਗਾ ਪੁੰਗਾ ਬੜਾ ਪੈਂਦਾ ਵਾ।
ਅੱਛਾ। ਆਹ ਫੇਰ ਜੱਬ ਪੈਣਾ ਵਾ ਮੁੜ ਕੇ ਟ੍ਰਾਂਸਫਰ ਕਰਾਉਣੀ ਪੈਣੀ ਹੈ।
ਆਹੋ, ਤੇ ਇਹੋ ਗੱਲਾਂ ਦਾ ਰੌਲਾ ਪੈਣ ਡਿਆ ਸੀ। ਤੇ ਇਹਨੂੰ ਮੈਂ ਕਿਹਾ ਸੁੱਖ ਨੂੰ, ਮੈਂ ਕਿਹਾ ਵੀ ਤੂੰ ਵੀ ਤੇ ਲੈਣੀ ਆ ਮੋਟਰਸਾਈਕਲ, ਤੈਨੂੰ ਲੈ ਕੇ ਦੇਣਾ ਵਾ, ਤੇ ਤੂੰ ਵੀ ਆਪਣੇ ਪ੍ਰਾਹੁਣੇ ਨੂੰ ਫੋਨ ਕਰ ਲਾ ਤੇ ਉਹ ਤੇ ਤੇਰੇ ਨਾਲ ਵੀ ਹੋ ਜਾਊਗੀ, ਤੇ ਜਿੱਥੇ ਹੁਣ ਮਨਜੋਤ ਚੱਲਿਆ ਮਨਜੋਤ ਦੇ ਨਾਲ ਹੀ ਆਪਾਂ ਚੱਲ ਜਾਂਗੇ।
ਆਹੋ। ਆਹੋ, ਕੰਮ ਨਿਬੜ ਜੂਗਾ।
ਤੇ ਉਹ ਤੇ ਮੰਨਦੇ ਹੀ ਨਹੀਂ ਆ।
ਇਹ ਪਹਿਲਾਂ ਆਂਦੀ ਮੈਨੂੰ ਗੱਡੀ ਨਹੀਂ ਦਿੰਦੇ, ਤੇ ਜੇ ਮੈਂ ਕਿਹਾ ਵੀ ਚੱਲ ਗੱਡੀ ਨਹੀਂ ਤੇ ਮੋਟਰਸਾਈਕਲ ਸਹੀ, ਬੁਲਟ ਲੈ ਲਾ, ਬੁਲਟ ਨੂੰ ਵੀ ਨਹੀਂ ਮੰਨੀ। ਮੁੜ ਕੇ ਪਤਾ ਨਹੀਂ ਕੀ ਹੋਇਆ ਇੱਕਦਮ ਹੀ। ਮੈਂ ਕਿਹਾ ਚੱਲ ਆਪਣੇ ਪ੍ਰਾਹੁਣੇ ਨੂੰ ਫੋਨ ਕਰ, ਉਦੋਂ ਹੀ ਇਹਨੂੰ ਕੋ ਹੋ ਗਿਆ ਵਾ।
ਤੁਸੀਂ ਉਹਨੂੰ ਜ਼ਿਆਦਾ ਪੁੱਛਣ ਦੀ ਲੋੜ ਨਹੀਂਗੀ। ਅਸੀਂ ਜੋ ਲੈ ਕੇ ਦੇਣਾ ਨਾ, ਅਸੀਂ ਲੈ ਦੇਣਾ ਵਾ।
ਮੇਰੀ ਗੱਲ ਸੁਣੋ, ਜੇ ਉਹ ਨਹੀਂ ਮੰਨਦੀ ਤਾਂ ਤੁਸੀਂ ਬਦੋ ਬਦੀ ਦੇਣਾ ਉਹਨੂੰ ਮੋਟਰਸਾਈਕਲ?
ਤੇ ਯਾਰ ਅਸੀਂ ਆਪਣੀ ਭੈਣ ਨੂੰ ਗਿਫਟ ਦੇਣਾ ਵਾ, ਅਸੀਂ ਪੁੱਛ ਕੇ ਦੇਣਾ ਵਾ ਜਾਂ ਕਿਹਨੂੰ ਅਹਿਸਾਨ ਕਰਨਾ ਵਾ?
ਉਹਨੇ ਮੈਨੂੰ ਪਤਾ ਕੀ ਕਿਹਾ ਵਾ? ਭਾਬੀ ਸਾਨੂੰ ਮੈਨੂੰ ਮੋਟਰਸਾਈਕਲ ਨਾ ਦਿਓ, ਮੈਨੂੰ ਉਹ ਦੋਵਾਂ ਢਾਈਆਂ ਤਿੰਨਾਂ ਤੋਲਿਆਂ ਦਾ ਹਾਰ ਬਣਾ ਦਿਓ। ਸੋਨੇ ਦਾ ਤੇ ਰੇਟ ਵੱਧਦਾ ਰਹਿਣਾ, ਉਹ ਤੇ ਅੰਦਰ ਵੀ ਪਿਆ ਵੱਧਦਾ ਰਹਿਣਾ ਵਾ।
ਸੋਨਾ ਵੀ ਪਾ ਦਾਂਗੇ ਤੇ ਮੋਟਰਸਾਈਕਲ ਵੀ ਲੈ ਦਿੰਦੇ ਆ। ਕਿਤੇ ਨਹੀਂ ਨੇਰੀ ਆ ਚੱਲੀ।
ਏਦਾਂ ਦੇ ਕੰਮ ਨਹੀਂ ਹੁੰਦੇ ਰਘਬੀਰ ਫਿਰ।
ਕਿਉਂ?
ਦੋਵੇਂ ਹੁਣ ਅਸੀਂ ਘਰ, ਕਦੀ ਕੱਲ ਨੂੰ ਅਸੀਂ ਵੀ ਅੱਡੋ ਅੱਡ ਹੋਣਾ ਵਾ, ਚੀਜ਼ਾਂ ਅਸੀਂ ਵੀ ਵੰਡਣੀਆਂ, ਦੋ ਦੋ ਚੀਜ਼ਾਂ ਤੇ ਨਹੀਂ ਪਾਈਆਂ ਜਾਂਦੀਆਂ। ਆਹ ਤੇ ਗੱਲ ਝੂਠੀ ਹੈ ਤੇ ਰਾਜੇ ਮਹਾਰਾਜੇ ਵੀ ਨਹੀਂ ਇੰਨਾ ਕਰਦੇ ਜਿੰਨਾ ਤੁਸੀਂ ਡੇ ਕਰਨ।
ਬੱਲੇ ਬੱਲੇ, ਮੈਂ ਤਾਂ ਨਾ ਮੈਂ ਘਰ ਲਟਾਤਾ, ਦੇਤਾ ਸਭ ਕੁਝ ਕੁੜੀ ਨੂੰ ਕਿ।
ਹੁਣ 3 ਲੱਖ ਦਾ ਤੇ ਅਸਕ ਢਾਈ ਦਾ ਤੇ ਬਣੂਗਾ ਹੀ ਨਾ ਹਾਰ, ਜੇ ਆਪਾਂ ਢਾਈ ਤਿੰਨ ਤੋਲੇ ਵੀ ਪਾਵਾਂਗੇ ਤੇ।
ਉਹ ਭਰਾਵਾ, 1.5 ਲੱਖ ਦਾ ਬਣ ਜਾਣਾ ਸੈੱਟ। ਸੈੱਟ 2 ਤੋਲੇ ਦਾ ਬਣਾਉਣਾ ਵਾ, ਇਹ ਕਿਹੜਾ ਵੱਡਾ ਬਣਾਉਣਾ ਵਾ।
ਜਦੋਂ ਉੱਥੇ ਆਪਾਂ ਵੇਖਣ ਜਾਈਏ ਨਾ, ਫਿਰ ਭਾਰਾ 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 ਕਰਾਉਂਦੇ ਕਰਾਉਂਦੇ ਤੇ ਉੱਥੇ ਪੈਸੇ ਬਣ ਜਾਂਦੇ ਆ। ਨਾਲੇ ਮੋਟਰਸਾਈਕਲ ਵੀ ਚਾਹੀਦਾ, ਨਾਲੇ ਹਾਰ ਵੀ ਚਾਹੀਦਾ, ਤੇ ਆਹ ਗੱਲ ਨਹੀਂ ਬਣਨੀ ਹੈਗੀ, ਆਹ ਤੇ ਗੱਲ ਗਲਤ ਵਾ। ਮੈਂ ਕਿਹਾ ਜੇ ਨਹੀਂ ਨਾ ਮੋਟਰਸਾਈਕਲ ਲੈਣਾ ਤੇ ਤੂੰ ਹਾਰ ਲੈ ਲਾ, ਉੱਥੇ ਪੈਸੇ ਵਧਣੇ ਹੀ ਆ। ਆ ਲੋਹਾ ਤੇ ਘਟਾਉਂਦਾ ਹੀ ਆ ਰੇਟ ਨੂੰ। ਹੁਣ ਹੁਣ ਸਾਡੇ ਕੋਲ ਗੱਡੀ ਆ, ਜੇ ਅੱਜ ਆਪਾਂ ਵੇਚਣ ਚੱਲ ਜਾਈਏ ਤੇ ਉਹਦਾ ਸਾਨੂੰ ਰੇਟ ਕਿਸੇ ਨੇ ਕੀ ਦੇਣਾ?
ਚੱਲ ਵੇਖਦੇ ਆ। ਤੂੰ
ਹਜੇ ਤੇ 5-6 ਸਾਲ ਪਹਿਲਾਂ ਲਈ।
ਤੇ ਵੇਚਣੀ ਕਿਉਂ ਆ? ਸਾਡੀ ਵੇਲਣ ਜਮਾ ਆਈ ਆ। ਕੱਲ ਨੂੰ ਲੈਣ ਜਾਵਾਂਗੇ ਤੇ ਦੂਣੇ ਮੁੱਲ ਦੀ ਮਿਲਣੀ ਆ।
ਇਹੋ ਤੇ ਫਿਰ ਗੱਲ ਵਾ, ਚੀਜ਼ ਘਟਦੀ ਆ ਪਈ ਪਈ, ਵਾਧੀ ਤੇ ਨਹੀਂ ਨਾ ਹੈਗੀ।
ਕੋਈ ਗੱਲ ਨਹੀਂ, ਜਿਹੜੀ ਚੀਜ਼ ਘਟਣ ਵਾਲੀ ਆ ਨਾ, ਘਟ ਲੈਣ ਦੇ, ਕੁਛ ਨਹੀਂ ਹੁੰਦਾ।
ਹੁਣ ਸਾਡੇ ਕੋ
ਸੋਨਾ ਵੀ ਪਾ ਦਾਂਗੇ ਤੇ ਮੋਟਰਸਾਈਕਲ ਵੀ ਲੈ ਕੇ ਜਾਣਾ ਵਾ। ਗੱਲ ਮੁੱਕੀ, ਝਗੜਾ ਪਾ। ਗੱਲ ਨਿਬੜ ਗਈ, ਹੁਣ ਦੋਹਰੇ ਗੱਲ ਨਹੀਂ ਕਰਨੀ ਮੇਰੇ ਲਾਗੇ ਕੋਈ ਵੀ।
ਵੀਰ, ਮੈਂ ਤੇ ਆਖਣ ਡਈ ਆ ਵੀ ਨਾ ਲੜੋ, ਨਾ ਮੈਨੂੰ ਚਾਹੀਦਾ ਮੋਟਰਸਾਈਕਲ ਤੇ ਨਾ ਮੈਨੂੰ ਚਾਹੀਦਾ ਜੀ ਸੈੱਟ।
ਉਹ ਚੁੱਪ ਕਰ ਜਾ ਬਾਬਾ, ਅੱਗੇ ਉਹਨੂੰ ਚੁੱਪ ਕਰਾ, ਤੂੰ ਰੌਲਾ ਪਾਉਣਾ ਕੀ ਹੈ? ਮੈਂ ਆਪਣੀ ਮਰਜ਼ੀ ਕਰਨੀ ਆ। ਮੈਂ ਲੱਗਾ ਵਿਚੋਲੇ ਨੂੰ ਫੋਨ ਲਾਉਣ ਕਿ ਮੁੰਡੇ ਵਾਲਿਆਂ ਨੂੰ ਭੇਜ ਉਸ ਏਜੰਸੀ 'ਚ ਤੇ ਜਿੱਦਾਂ ਦਾ ਮੋਟਰਸਾਈਕਲ ਉਹਨਾਂ ਲੈ ਲੇ ਤੇ ਜਾਓ ਤਿਆਰ ਹੋ। ਪਰ ਰਹਿਣ ਨਹੀਂ, ਤੁਸੀਂ ਦੋਵੇਂ ਹੀ ਰਹਿਣ ਦਿਓ, ਮੈਂ ਤੇ ਮੰਨਾ ਜਾਂਦੇ ਆ।
ਕਿਉਂ? ਮੈਂ ਤਾਂ ਜਾਣਾ ਹੀ ਜਾਣਾ ਵਾ ਨਾਲ, ਮੈਨੂੰ ਨਹੀਂ ਪਤਾ।
ਤੂੰ ਰੀਬਨ ਕੱਟਣਾ ਜਾ ਕੇ ਉੱਥੇ?
ਆਹੋ ਕੱਟਣਾ, ਮੈਂ ਨਹੀਂ ਚੀਜ਼ਾਂ ਵੇਖਣੀਆਂ, ਮੈਂ ਨਹੀਂ ਕੋਲ ਲਾਦੀ ਉਹਦੀ।
ਤੈਨੂੰ ਮੋਟਰਸਾਈਕਲ ਬਾਰੇ ਜਾਂ ਗੱਡੀ ਬਾਰੇ ਕੀ ਪਤਾ?
ਮੈਂ ਕੋਈ ਗੱਲ ਨਹੀਂ, ਪਤਾ ਚਾਹੇ ਨਹੀਂ ਪਤਾ, ਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ ਨਾ। ਹਾਂ ਤੇ ਅੰਦਰ ਵੜ ਕੇ ਰੱਖ ਛੱਡਦੇ ਤਾਂ ਹੀ ਤੁਹਾਨੂੰ ਪਤਾ ਨਹੀਂ ਲੱਗਦਾ ਕਿਸੇ ਗੱਲ ਦਾ।
ਪਤਾ ਨਹੀਂ ਲੱਗਦਾ, ਪਰ ਮੇਰੀ ਇੱਕ ਗੱਲ ਸੁਣਾ, ਜੇ ਜਾਣਾ ਜੇ
ਭਾਬੀ, ਮੇਰੀ ਗੱਲ ਸੁਣੋ, ਵੀਰ ਦੀ ਗੱਲ ਬਿਲਕੁਲ ਸਹੀ ਆ।
ਇਹ ਜਾਏ। ਹਾਂ,
ਤੁਹਾਨੂੰ ਤੇ ਕੀ ਪਤਾ ਐਵਰੇਜ ਦਾ, ਕਿਹੜਾ ਮਾਡਲ, ਕੀ ਹਿਸਾਬ ਦਾ, ਕੀ ਕਰਨਾ ਤੁਸੀਂ ਉੱਥੇ ਜਾ ਕੇ?
ਤੂੰ ਇੱਥੇ ਚੁੱਪ ਕਰ ਜਾ। ਤੂੰ ਅੱਗੇ ਮੈਨੂੰ ਬਥੇਰੀਆਂ ਡੱਕਾਂ ਪਾਤੀਆਂ, ਤੂੰ ਤੇ ਮੈਨੂੰ ਉਦੋਂ ਵੀ ਨਹੀਂ ਫੋਟੋ ਵੇਖਣ ਦਿੱਤੀ। ਹੁਣ ਇਸੇ ਬਹਾਨੇ ਨਾਲ ਮੈਂ ਮੁੰਡਾ ਵੇਖ ਕੇ ਆਉਂਗੀ ਤੇ ਨਾਲੇ ਮੈਂ ਗੱਡੀ ਵੇਖ ਕੇ ਆਊਂ ਜਾਂ ਮੋਟਰਸਾਈਕਲ ਵੇਖ ਕੇ ਆਊਂ। ਤੂੰ ਹੁਣ ਡੱਕ ਲੈ ਮੈਨੂੰ, ਅੱਗੇ ਤੂੰ ਮੈਨੂੰ ਬਥੇਰਾ ਡੱਕ ਲਿਆ ਵਾ। ਮੈਂ ਜਾਣਾ ਜੇ ਨਾਲ ਮੇਰੀ ਨਾਲੇ।
ਜਾ ਛੇਤੀ ਤਿਆਰ ਹੋ ਜਾ, ਮਾਈਂਡ ਲਾ ਫਿਰ।
ਆਹੋ ਹਾਂ, ਹੋਣ ਲੱਗੀ ਤਿਆਰ।
ਪੈ ਗਿਆ ਈ ਸਿਆਪਾ ਹੋਰ ਨਵਾਂ।